ਜਿਵੇਂ ਹੀ ਠੰਡ ਦਾ ਮੌਸਮ ਆਉਂਦਾ ਹੈ ਬਹੁਤੇ ਲੋਕਾਂ ਦੇ ਦਿਮਾਗ ਵਿੱਚ ਦਿਮਾਗ ਦੇ ਅੰਦਰ ਸਵਾਲ ਆ ਜਾਂਦਾ ਹੈ ਕਿ ਨਹਾਇਆ ਜਾਵੇ ਜਾਂ ਨਾ ਨਹਾਇਆ ਜਾਵੇ ਹਿੰਮਤ ਕਰਕੇ ਕੋਈ ਇਹ ਮਨ ਬਣਾ ਲੈਂਦਾ ਹੈ ਕਿ ਮੈਨ ਨਹਾਉਣਾ ਹੈ ਉਸਦੇ ਦਿਮਾਗ ਵਿੱਚ ਇਹ ਸਵਾਲ ਆਉਂਦਾ ਹੈ ਕਿ ਠੰਡੇ ਪਾਣੀ ਨਾਲ ਨਹਾਇਆ ਜਾਵੇ ਜਾਂ ਗਰਮ ਪਾਣੀ ਨਾਲ ਨਹਾਇਆ ਜਾਵੇ ਜ਼ਿਆਦਾਤਰ ਲੋਕਾਂ ਦੀ ਇਹ ਧਾਰਨਾ ਹੈ ਕਿ ਸਰਦੀਆਂ ਵਿੱਚ ਗਰਮ ਪਾਣੀ ਦੇ ਨਾਲ ਨਹਾਉਣਾ ਨਹਾਉਣਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਤੇ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਜੇਕਰ ਅਸੀਂ ਸਰਦੀਆਂ ਵਿੱਚ ਗਰਮ ਪਾਣੀ ਨਾਲ ਨਹਾਉਂਦੇ ਆਂ ਤਾਂ ਸਾਡੀ ਸਰੀਰ ਦੀ ਥਕਾਵਟ ਉਤਰ ਜਾਂਦੀ ਹੈ। ਬਾਡੀ ਰਿਲੈਕਸ ਹੋ ਜਾਂਦੀ ਹੈ ਤੇ ਠੰਡ ਤੋਂ ਵੀ ਬਚਾਅ ਹੋ ਜਾਂਦਾ ਹੈ ਤੇ ਕਈਆਂ ਦਾ ਮੰਨਣਾ ਹੈ ਕਿ ਸਰਦੀਆਂ ਵਿੱਚ ਗਰਮ ਪਾਣੀ ਦੇ ਨਾਲ ਨਹਾਉਣਾ ਨਹਾਉਣ ਨਾਲ ਚਮੜੀ ਖੁਸ਼ਕ ਹੋ ਜਾਂਦੀ ਹੈ, ਵਾਲਾਂ ਨੂੰ ਨੁਕਸਾਨ ਹੁੰਦਾ ਹੈ ਤੇ ਸਰੀਰ ਤੇ ਕੁਦਰਤੀ ਤੇਲ ਵਾਲੀ ਪਰਤ हट ਜਾਂਦੀ ਹੈ। ਉੱਥੇ ਸਵਾਲ ਖੜਾ ਇਹ ਹੁੰਦਾ ਹੈ ਕਿ ਆਖਿਰਕਾਰ ਸੱਚ ਕੀ ਹੈ? ਸਾਨੂੰ ਕਿਹੜੀ ਚੀਜ਼ ਨੂੰ ਫੋਲੋ ਕਰਨਾ ਚਾਹੀਦਾ ਹੈ ਸਾਲ 2012 ਦੇ ਵਿੱਚ ਇੰਟਰਨੈਸ਼ਨਲ ਜਰਨਲ ਸਿਟੀਜ਼ਨ ਰਿਸਰਚ ਐਂਡ ਡਵੈਲਪਮੈਂਟ ਵਿੱਚ ਪ੍ਰਕਾਸ਼ਿਤ ਕੋਜੇ ਰਿਪੋਰਟਸ ਦੇ ਅਨੁਸਾਰ ਸਰੀਰ ਦੀ ਬਾਹਰੀ ਸਤ੍ਹਾ ਤੇ ਇਸ ਦੀ ਵਿੱਚ ਕੈਰਾਡੀਨ ਸੈੱਲ ਹੁੰਦੇ ਹਨ ਜਦੋਂ ਇਨਸਾਨ ਗਰਮ ਪਾਣੀ ਨਾਲ ਨਹਾਉਂਦਾ ਹੈ ਤਾਂ ਇਹ ਸੈੱਲਾਂ ਨੂੰ ਵੀ ਨੁਕਸਾਨ ਹੁੰਦਾ ਹੈ ਜਿਸ ਦੇ ਨਾਲ ਐਕਜ਼ੂਮਾ ਵਰਗੇ ਚਮੜੀ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਜੇਕਰ ਕਿਸੇ ਨੂੰ ਪਹਿਲਾਂ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਉਹ ਗਰਮ ਪਾਣੀ ਦੇ ਨਾਲ ਨਹਾਉਣਾ ਤਾਂ ਨਹਾਉਣ ਨਾਲ ਇਹ ਪ੍ਰੋਬਲਮ ਹੋਰ ਵਧੇਗੀ ਲੋਕ ਅਕਸਰ ਹੀ ਸਰਦੀਆਂ ਵਿੱਚ ਗਰਮ ਪਾਣੀ ਨਾਲ ਨਹਾਉਣਾ ਪਸੰਦ ਕਰਦੇ ਨੇ ਪਰ ਚਮੜੀ ਦੇ ਮਾਹਰ ਇਸ ਚੀਜ਼ ਨੂੰ ਬਹੁਤ ਵੱਡੀ ਗਲਤੀ ਕਹਿੰਦੇ ਨੇ ਐਕਸਪਰਟਸ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਗਰਮ ਪਾਣੀ ਜਿਹੜੀ ਸਾਡੀ ਚਮੜੀ ਨੂੰ ਇੱਕ ਸੁਰੱਖਿਅਤ ਪਰਤ ਹੁੰਦੀ ਹੈ ਉਹਨੂੰ ਨੁਕਸਾਨ ਪਹੁੰਚਾ ਦਿੰਦੀ ਹੈ ਹੁਣ ਆਓ ਠੰਡੇ ਪਾਣੀ ਦੇ ਨਾਲ ਨਹਾਉਣ ਵਾਲੇ ਠੰਡੇ ਪਾਣੀ ਨਾਲ ਨਹਾਉਣਾ ਨਹਾਉਣ ਨਾਲ ਬਲੱਡ ਸਰਕੂਲੇਸ਼ਨ ਬਹੁਤ ਵਧੀਆ तरीके ਨਾਲ ਚੱਲਦਾ ਹੈ ਦੂਸਰਾ ਠੰਡੇ ਪਾਣੀ ਨਾਲ ਨਹਾਉਣ ਦੇ ਨਾਲ ਸਟ्रेस ਦੂਰ ਹੁੰਦੀ ਹੈ ਤੇ એનર્ਜੀ ਬਹੁਤ ਹੱਦ ਤੱਕ ਵੱਧ ਜਾਂਦੀ ਹੈ ਭਾਵੇਂ ਕਸਰਤ ਕਸਰਤ ਕਰਨ ਨਾਲ ਮਾਸ ਪੇਸ਼ੀਆਂ ਦੀ ਮੁਰੰਮਤ ਕਰਨੀ ਹੋਵੇ ਜਾਂ ਚਰਬੀ ਨੂੰ ਘਟਾਉਣਾ ਹੋਵੇ ਜਾਂ ਫਿਰ ਇਮਿਊਨ ਸਿਸਟਮ ਵਿੱਚ ਸੁਧਾਰ ਕਰਨਾ ਹੋਵੇ ਠੰਡੇ ਪਾਣੀ ਨਾਲ ਨਹਾਉਣਾ ਇਹ ਸਭ ਤੋਂ ਇਹ ਸਭ ਚੀਜ਼ਾਂ ਲਈ ਲਾਭਦਾਇਕ ਹੈ ਪਰ ਜੇਕਰ ਨਾਲ ਦੀ ਨਾਲ ਕੜੱਕ ਦੀ ਠੰਡ ਹੈ ਤੇ ਤੁਸੀਂ ਆਪਣੇ ਸਰੀਰ ਦੇ ਉੱਪਰ ਠੰਡਾ ਪਾਣੀ ਪਾ ਲੈਂਦੇ ਹੋ ਤਾਂ ਇਹ ਜਾਣਦੇ ਹੋ ਆ ਵੀ ਸਾਬਿਤ ਹੋ ਸਕਦਾ ਹੈ ਜਦੋਂ ਸਾਡਾ ਸਰੀਰ ਬਹੁਤ ਜ਼ਿਆਦਾ ਠੰਡਾ ਜਾਂ ਗਰਮ ਪਾਣੀ ਦੇ ਸੰਪਰਕ ਵਿੱਚ ਆਉਂਦਾ ਹੈ ਤਾਂ ਜਿਹੜੀਆਂ ਖੂਨ ਦੀਆਂ ਨਾੜੀਆਂ ਨੇ ਉਹ ਇੱਕਦਮ ਪ੍ਰਤੀਕਿਰਿਆ ਕਰਦੀਆਂ ਨੇ ਤੇ ਬਹੁਤ ਜ਼ਿਆਦਾ ਠੰਡੇ ਪਾਣੀ ਦੇ ਨਾਲ ਸੰਪਰਕ ਨਾਲ ਖੂਨ ਦੀਆਂ ਨਾੜੀਆਂ ਸੁੰਗਣ ਜਾਣਗੀਆਂ ਜਿਵੇਂ ਠੰਡ ਵਿੱਚ ਜਿਵੇਂ ਠੰਡੇ ਪਾਣੀ ਦੇ ਨਾਲ ਨਾੜੀਆਂ ਸੁੰਗਣ ਸੁੰਗਣਗੀਆਂ ਤਾਂ ਬਲੱਡ ਪ੍ਰੈਸ਼ਰ ਵਧੇਗਾ ਹਾਰਟ ਬੀਟ ਵਧੇਗੀ ਤੇ ਇਹ ਸਾਰਾ ਕੁਝ ਅਚਾਨਕ ਹੋਵੇਗਾ ਜਦੋਂ ਤੁਹਾਡਾ ਸਰੀਰ ਬਹੁਤ ਜ਼ਿਆਦਾ ਗਰਮ ਪਾਣੀ ਦੇ ਸੰਪਰਕ ਵਿੱਚ ਆਵੇਗਾ ਤਾਂ ਬਲੱਡ ਵਾਲੀਆਂ ਨਾਲੀਆਂ ਇਹ ਫੈਲ ਜਾਣਗੀਆਂ ਡੇ ਪਾਣੀ ਦੇ ਨਾਲ ਸੁਗੜ ਜਾਣਗੀਆਂ ਤੇ ਗਰਮ ਪਾਣੀ ਦੇ ਨਾਲ ਫੈਲ ਜਾਣਗੀਆਂ ਬਲੱਡ ਵਾਲੀਆਂ ਨਾਲੀਆਂ ਇਹ ਬਹੁਤ ਜ਼ਿਆਦਾ ਫੈਲ ਜਾਣੀਆਂ ਤੇ ਬਲੱਡ ਪ੍ਰੈਸ਼ਰ ਇੱਕਦਮ ਡਾਊਨ ਹੋ ਜਾਵੇਗਾ ਇਹ ਉਸ ਤੋਂ ਵੀ ਖਤਰਨਾਕ